ਅੱਜ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਪਰਸਨ ਕਿਸੇ ਡਾਕਟਰ ਦੇ ਕੋਲ ਗਿਆ ਅਤੇ ਕਿਸੇ ਵੀ ਸਮੱਸਿਆ ਦੇ ਨਾਲ ਉਹ ਡਾਕਟਰ ਦੇ ਕੋਲ ਆਪਣੇ ਚੈੱਕਅਪ ਦੇ ਲਈ ਗਿਆ ਅਤੇ ਡਾਕਟਰ ਨੇ ਉਹਨੂੰ ਆਪਣੇ ਕੋਲ ਬਿਠਾ ਕੇ ਔਰ ਲਿਟਾ ਕੇ ਕਲੀਨਿਕਲੀ ਚੈੱਕ ਕੀਤਾ ਜਾਂ ਉਸਦੇ CT, X-ray ਵਗੈਰਾ ਦੇਖੇ ਅਤੇ ਉਸ ਤੋਂ ਡਾਕਟਰ ਨੇ ਉਹਨੂੰ ਸਲਾਹ ਦਿੱਤੀ ਕਿ ਤੁਹਾਡੇ ਫਲਾਨੀ ਜੋ ਤੁਹਾਡੇ ਗੰਢ ਹੈ ਸਰੀਰ ਦੇ ਵਿੱਚ ਜਾਂ ਕਿਸੇ ਅੰਗ ਦੇ ਵਿੱਚ ਕੋਈ ਗੰਢ ਹੈ, ਉਸ ਦੇ ਵਿੱਚੋਂ ਤੁਹਾਡੇ ਸੂਈ ਵਾਲੀ ਜਾਂਚ ਜਾਂ Biopsy FNAC ਕਰਨੀ ਪਵੇਗੀ। ਤਾਂ ਉਸ ਤੋਂ ਬਾਅਦ ਉਹ ਜਿਹੜਾ ਪਰਸਨ ਹੈ, ਉਹ ਘਰੇ ਆ ਕੇ ਜਦੋਂ ਆਪਣੇ ਕਿਸੇ ਦੋਸਤਾਂ ਨਾਲ, ਆਪਣੇ ਰਿਸ਼ਤੇਦਾਰਾਂ ਦਾ ਨਾਲ, ਆਪਣੇ ਕਿਸੇ ਸਕੇ ਸੰਬੰਧੀਆਂ ਦੇ ਨਾਲ ਜਦੋਂ ਉਹ ਆ ਕੇ ਡਿਸਕਸ ਕਰਦਾ, ਤਾਂ ਉਸਨੂੰ ਅਕਸਰ ਇਹ ਉਸਦੇ ਮਨ ਦੇ ਵਿੱਚ ਇਹ ਡਰ ਭਰਿਆ ਜਾਂਦਾ ਕਿ ਤੁਹਾਡੇ ਜੋ ਇਹ ਸੂਈ ਵਾਲੀ ਜਾਂਚ ਹੋਵੇਗੀ ਜਾਂ Biopsy ਹੋਵੇਗੀ, ਤਾਂ ਉਸ ਤੋਂ ਅਗਰ ਇਹ cancer ਹੋਇਆ ਤਾਂ ਇਹ ਵੱਧ ਜਾਵੇਗਾ। ਅਤੇ ਇਸ ਦੇ ਨਾਲ ਹੀ ਉਹ ਕੋਈ ਇਸ ਸੰਬੰਧੀ ਇੱਕ ਕੋਈ ਨਾ ਕੋਈ ਇਹ ਕਹਾਣੀ ਜ਼ਰੂਰ ਸੁਣਾਉਣਗੇ ਕਿ ਫਲਾਨੇ ਫਲਾਨੇ ਬੰਦੇ ਨੇ ਇਹ Biopsy ਜਾਂ FNAC ਕਰਵਾਈ ਸੀ ਅਤੇ ਉਸਦੇ cancer ਨਿਕਲਿਆ ਅਤੇ ਜੋ ਇਹ ਟੈਸਟ ਕਰਾਉਣ ਤੋਂ ਬਾਅਦ ਹੀ 2 ਜਾਂ 3 ਮਹੀਨਿਆਂ ਬਾਅਦ, ਕੁਛ ਮਹੀਨਿਆਂ ਬਾਅਦ ਜਿਹੜੀ ਉਹਦੀ ਬਿਮਾਰੀ ਵੱਧ ਗਈ ਜਾਂ ਉਹਦੀ ਡੈਥ ਹੋ ਗਈ। ਇਹ ਅਕਸਰ ਅਸੀਂ ਕਹਾਣੀ ਇਹ ਸੁਣਨ ਨੂੰ ਦੇਖਦੇ ਹਾਂ। ਤਾਂ ਆਓ ਦੇਖਦੇ ਹਾਂ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਅਤੇ ਇਸ ਦੇ ਸੰਬੰਧੀ ਤੱਥ ਕੀ ਕਹਿੰਦੇ ਨੇ। ਹੈਲੋ ਦੋਸਤੋ, ਮੈਂ ਹਾਂ Dr Jashanpreet Singh, radiation oncologist, ਅਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਕੀ Biopsy ਜਾਂ FNAC ਦੇ ਨਾਲ cancer ਵਧਣ ਦਾ ਡਰ ਹੁੰਦਾ ਹੈ। ਸਭ ਤੋਂ ਪਹਿਲਾਂ ਇਹ ਜਾਣਨ ਦੇ ਲਈ ਅਸੀਂ ਦੇਖਾਂਗੇ ਕਿ ਇਹ ਜਿਹੜਾ ਸੂਈ ਦਾ ਟੈਸਟ ਹੈ, ਜਿਸ ਨੂੰ Biopsy ਜਾਂ ਟਿਸ਼ੂ ਦਾ ਪੀਸ ਲੈ ਕੇ ਜਾਂਚ ਕੀਤੀ ਜਾਂਦੀ ਹੈ, ਇਹ ਸਾਡੇ ਲਈ ਕਿਉਂ ਜ਼ਰੂਰੀ ਹੈ ਅਤੇ ਇਹ ਡਾਕਟਰ ਲਈ ਇਸ ਦੀ ਕੀ ਇੰਪੋਰਟੈਂਸ ਹੈ ਅਤੇ ਇੱਕ ਮਰੀਜ਼ ਲਈ ਇਹਦੀ ਕਿੰਨੀ ਕੁ ਮਹੱਤਤਾ ਹੈ। ਜਦੋਂ ਵੀ ਡਾਕਟਰ ਕਿਸੇ ਆਪਣੇ ਸਰੀਰ ਦੇ ਵਿੱਚ ਕੋਈ ਗੰਢ ਦੇਖਦਾ ਹੈ ਜਾਂ ਸਾਡੇ CT scan ਦੇ ਉੱਪਰ ਜਾਂ MRI ਦੇ ਉੱਪਰ ਕੋਈ ਉਸਨੂੰ ਲੱਗਦੀ ਹੈ ਕਿ ਇਸ ਸਰੀਰ ਦੇ ਇਸ ਹਿੱਸੇ ਦੇ ਵਿੱਚ ਜਿਹੜੀ ਹੈ ਇਹ ਸੂਈ ਦਾ ਜਾਂਚ ਜਾਂ Biopsy ਕਰਾਉਣ ਦੀ ਲੋੜ ਹੈ, ਤਾਂ ਉਸਦੇ ਪਿੱਛੇ ਕੀ ਕਾਰਨ ਹੁੰਦਾ ਹੈ? ਉਸ ਦੇ ਲਈ ਜ਼ਰੂਰੀ ਹੈ ਕਿ ਅਗਰ ਉਸਨੂੰ ਕੋਈ ਸ਼ੱਕ ਹੈ ਕਿ ਇਹ ਜਿਹੜੀ ਗੰਢ ਹੈ ਇਹ cancer ਹੋ ਸਕਦੀ ਹੈ, ਤਾਂ ਉਸ ਦੇ ਲਈ ਇਸ ਦਾ ਐਕੂਰੇਟ ਡਾਇਗਨੋਸਿਸ ਬਣਾਉਣ ਦੇ ਲਈ ਇਹ ਜਿਹੜੀ Biopsy ਜਾਂ FNAC ਹੈ, ਇਹ ਬਹੁਤ ਜ਼ਰੂਰੀ ਹੈ। ਇਹ ਬੇਸਿਕਲੀ ਇਹ ਟੈਸਟ ਹੁੰਦਾ ਕੀ ਹੈ? ਵਿੱਚੋਂ ਜੋ ਉਹ ਸੈਂਪਲ ਲਿਆ ਜਾਂਦਾ ਹੈ, ਉਸ ਨੂੰ ਪੈਥੋਲੋਜਿਸਟ ਇੱਕ ਆਪਣੀ ਸਲਾਈਡ ਬਣਾ ਕੇ ਮਾਈਕਰੋਸਕੋਪ ਦੇ ਹੇਠਾਂ ਦੇਖਦੇ ਨੇ ਅਤੇ ਇਹ ਦੇਖਦੇ ਨੇ ਕਿ ਕੀ ਜੋ ਸੈਂਪਲ ਲਿਆ ਗਿਆ ਹੈ, ਕਿ ਉਸ ਦੇ ਵਿੱਚ ਜੋ cancer ਦੇ ਸੈੱਲ ਮੌਜੂਦ ਹਨ ਜਾਂ ਨਹੀਂ।
ਅਤੇ ਅਗਰ ਮੌਜੂਦ ਹਨ ਤਾਂ ਉਹਨਾਂ ਦੀ ਕੀ ਟਾਈਪ ਹੈ ਅਤੇ cancer ਦੇ ਸੈੱਲਾਂ ਦੀ ਕੀ ਗ੍ਰੇਡਿੰਗ ਹੈ। ਅਤੇ ਫਰਦਰ ਉਸ ਤੋਂ ਵੀ ਜ਼ਿਆਦਾ ਅੱਗੇ ਸਟੱਡੀਜ਼ ਉਹ ਕਰ ਸਕਦੇ ਨੇ ਕਿ ਇਹਨਾਂ ਦੇ ਉੱਪਰ ਜਿਹੜੇ ਸੈੱਲ ਨੇ, ਉਹਨਾਂ ਦੇ ਉੱਪਰ ਕਿਹੜੇ ਕਿਹੜੇ ਰਿਸੈਪਟਰ ਮੌਜੂਦ ਨੇ। ਤਾਂ ਉਸ ਤੋਂ ਇਹ ਅੱਗੇ ਵੀ ਸਟੱਡੀ ਕਰ ਸਕਦੇ ਨੇ ਕਿ ਉਹਨਾਂ ਦੇ ਲਈ, ਇੱਕ ਪੇਸ਼ੈਂਟ ਦੇ ਲਈ ਉਸ ਲਈ ਟੇਲਰਡ ਜੋ ਟਰੀਟਮੈਂਟ ਕੀ ਰਹੇਗਾ, ਕੀ ਉਸਨੂੰ ਕੀਮੋਥੈਰੇਪੀ ਫਾਇਦੇਮੰਦ ਰਹੇਗੀ ਜਾਂ ਰੇਡੀਓਥੈਰੇਪੀ ਫਾਇਦੇਮੰਦ ਰਹੇਗੀ, ਜਾਂ ਅੱਗੇ ਉਸ ਦੇ ਉੱਪਰ ਕਿਹੜੇ ਰਿਸੈਪਟਰ ਮੌਜੂਦ ਨੇ, ਤਾਂ ਕਿਹੜੀ ਟਾਰਗੇਟਡ ਥੈਰੇਪੀ ਜਾਂ ਇਮਿਊਨੋਥੈਰੇਪੀ ਉਹਦੇ ਲਈ ਸਹੀ ਰਹੇਗੀ। ਤਾਂ ਇੰਨੇ ਫਾਇਦੇ ਇਹ ਹੁੰਦਿਆਂ ਹੋਇਆਂ ਵੀ ਤਾਂ ਇਹ ਮਿੱਥ ਕਿਵੇਂ ਬਣੀ ਕਿ ਜਿਹੜੀ Biopsy ਹੈ, ਉਸ ਤੋਂ ਬਾਅਦ ਜੋ ਇਹ cancer ਦਾ ਜੋ ਸਟੇਜ ਹੈ, ਉਹ ਵੱਧ ਜਾਂਦੀ ਹੈ? ਜਦੋਂ ਵੀ ਅਸੀਂ cancer ਦੀ ਗੱਲ ਕਰਦੇ ਹਾਂ, ਅਸੀਂ ਸਿਰ ਤੋਂ ਲੈ ਕੇ ਪੈਰ ਤੱਕ ਹਰ ਤਰ੍ਹਾਂ ਦੇ cancer ਨੂੰ ਇੱਕੋ ਜਿਹਾ ਮੰਨ ਲੈਂਦੇ ਹਾਂ, ਪਰ ਅਸਲ ਵਿੱਚ ਅਜਿਹਾ ਨਹੀਂ ਹੁੰਦਾ। ਹਰ cancer ਦੀ ਆਪਣੀ ਆਪਣੀ ਵਧਣ ਦੀ ਬਿਰਤੀ ਹੁੰਦੀ ਹੈ। ਕੁਝ ਹਮਲਾਵਰ ਬਿਰਤੀ ਵਾਲੇ ਹੁੰਦੇ ਨੇ, ਜਿਹਨਾਂ ਨੂੰ ਅਗਰੈਸਿਵ ਕਹਿੰਦੇ ਨੇ, ਔਰ ਕੁਝ ਜੋ ਹੈ ਸਲੋਅ ਗਤੀ ਦੇ ਨਾਲ ਵੱਧਦੇ ਨੇ। ਪਰ ਅਗਰ ਕੋਈ ਮਰੀਜ਼ ਜਦੋਂ Biopsy ਦਾ ਟੈਸਟ ਕਰਾਉਂਦਾ ਹੈ, ਤਾਂ ਉਸ ਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਮੈਂ ਜਦੋਂ Biopsy ਦਾ ਟੈਸਟ ਕਰਵਾਇਆ, ਤਾਂ ਅਗਰ ਉਸਦਾ ਜੋ ਤੇਜ਼ੀ ਨਾਲ ਵਧਣ ਵਾਲਾ cancer ਹੈ, ਅਗਰ ਉਹ Biopsy ਨਾ ਵੀ ਕਰਵਾਉਂਦਾ ਤਾਂ ਉਸਨੇ ਉਨੀ ਹੀ ਗਤੀ ਦੇ ਨਾਲ ਉਹ cancer ਨੇ ਵਧਣਾ ਸੀ। ਤਾਂ ਇਸ ਲਈ ਇਹ ਧਾਰਨਾ ਬਣ ਜਾਂਦੀ ਹੈ ਕਿ ਮੈਂ Biopsy ਦਾ ਟੈਸਟ ਕਰਵਾਇਆ, ਉਸ ਤੋਂ ਬਾਅਦ ਕਿਤੇ ਮੇਰੀ ਜੋ cancer ਦੀ ਸਟੇਜ ਵੱਧ ਗਈ ਜਾਂ cancer ਇਹ ਸਰੀਰ ਦੇ ਵਿੱਚ ਫੈਲ ਗਿਆ। ਆਪਾਂ ਸੋਚ ਕੇ ਦੇਖੀਏ ਕਿ ਕੀ ਇਹ ਜੋ ਸਵਾਲ ਇੱਕ ਆਮ ਇਨਸਾਨ ਦੇ ਮਨ ਵਿੱਚ ਆ ਸਕਦਾ ਹੈ, ਕਿ ਇਹ ਖੋਜੀ ਡਾਕਟਰਾਂ ਦੇ ਮਨ ਵਿੱਚ ਨਹੀਂ ਆਇਆ ਹੋਵੇਗਾ? ਉਹਨਾਂ ਨੇ ਅੱਜ ਤੱਕ ਜਿੰਨੀਆਂ ਵੀ ਇਸ ਬਾਰੇ ਸਟੱਡੀਜ਼ ਕੀਤੀਆਂ ਨੇ, ਤਾਂ ਉਹਨਾਂ ਦੇ ਵਿੱਚ ਇਹ ਪਾਇਆ ਗਿਆ ਕਿ Biopsy ਦੇ ਨਾਲ ਜਾਂ FNAC ਦੇ ਨਾਲ ਅੱਗੇ cancer ਫੈਲਣ ਦੀ ਜਾਂ ਸੂਈ ਦੇ ਰਸਤੇ ਦੇ ਵਿੱਚ cancer ਬਣਨ ਦੀ ਜਿਹੜੀ ਸੰਭਾਵਨਾ, ਉਹ 1% ਤੋਂ ਵੀ ਘੱਟ ਹੈ। ਤਾਂ ਜਿੱਥੇ Biopsy ਦੇ ਸਾਡੇ ਇਲਾਜ ਦੇ ਵਿੱਚ ਇੰਨੇ ਜ਼ਿਆਦਾ ਫਾਇਦੇ ਹਨ, ਤਾਂ ਉਸਦੇ ਮੁਕਾਬਲੇ ਜੋ ਅਸੀਂ ਇਸ ਦੇ ਅੱਗੇ cancer ਦੇ ਫੈਲਣ ਦਾ ਜਿਹੜਾ ਚਾਂਸ ਨੇ, ਉਹ ਨਾ ਮਾਤਰ ਹਨ। ਅਗਰ ਜਦੋਂ ਵੀ ਤੁਹਾਡੇ ਡਾਕਟਰ ਨੇ ਤੁਹਾਨੂੰ Biopsy ਜਾਂ FNAC ਕਰਾਉਣ ਦੇ ਲਈ ਕਿਹਾ ਹੈ, ਤਾਂ ਉਸਦੀ ਐਡਵਾਈਸ ਜ਼ਰੂਰ ਮੰਨੋ ਅਤੇ ਆਪਣੇ ਸਹੀ ਇਲਾਜ ਅਤੇ ਡਾਇਗਨੋਸਿਸ ਦੇ ਲਈ ਉਸਦਾ ਸਾਥ ਦਿਓ। ਜੇ ਤੁਹਾਡੇ ਕਿਸੇ physician, ਤੁਹਾਡੇ ਸਰਜਨ ਜਾਂ ਕਿਸੇ oncologist ਨੇ ਤੁਹਾਨੂੰ Biopsy ਕਰਾਉਣ ਦੇ ਲਈ ਕਿਹਾ ਹੈ, ਤਾਂ ਤੁਸੀਂ ਉਸ ਤੋਂ ਅੱਗੇ ਕੀ ਕੁਐਸਚਨ ਪੁੱਛ ਸਕਦੇ ਹੋ? ਆਓ ਤੁਹਾਨੂੰ ਦੱਸਦੇ ਹਾਂ। ਤੁਸੀਂ ਆਪਣੇ ਡਾਕਟਰ ਨੂੰ ਪੁੱਛ ਸਕਦੇ ਹੋ ਕਿ ਮੈਂ Biopsy ਦੀ ਕੀ ਖਾਸ ਤਿਆਰੀ ਕਰਕੇ ਆਉਣੀ ਹੈ ਅਤੇ ਕੀ ਇਹ ਪ੍ਰਕਿਰਿਆ ਕਿਵੇਂ ਦੀ ਹੋਵੇਗੀ, ਕੀ ਇਸ ਵਿੱਚ ਪੇਨ ਹੋਵੇਗਾ ਜਾਂ ਇਸ ਵਿੱਚ ਦਰਦ ਨਹੀਂ ਹੋਵੇਗਾ। ਤੇ ਤੀਜੀ ਗੱਲ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਕਿ ਇਸ ਸੰਬੰਧੀ, Biopsy ਦੇ ਸੰਬੰਧੀ ਮੈਨੂੰ ਕੀ ਕੀ ਕੰਪਲਿਕੇਸ਼ਨਸ ਹੋ ਸਕਦੀਆਂ ਨੇ ਅਤੇ ਕੀ Biopsy ਦੇ ਦੌਰਾਨ ਮੇਰੇ cancer ਨੂੰ ਹੀ ਪੂਰੀ ਤਰ੍ਹਾਂ ਹਟਾਇਆ ਜਾ ਸਕਦਾ ਹੈ ਕਿ ਨਹੀਂ। ਹੋਰ ਤੁਸੀਂ ਪੁੱਛ ਸਕਦੇ ਹੋ ਕਿ ਕੀ Biopsy ਤੋਂ ਬਾਅਦ ਮੈਨੂੰ ਕੀ ਖਾਸ ਗੱਲਾਂ ਦਾ ਧਿਆਨ ਰੱਖਣਾ ਪਵੇਗਾ ਅਤੇ ਮੈਨੂੰ ਰਿਕਵਰੀ ਦੌਰਾਨ ਕੀ ਕੁਝ ਕਰਨਾ ਪਵੇਗਾ। ਤੇ ਦੋਸਤੋ, ਇਹਨਾਂ ਹੀ ਸਵਾਲਾਂ ਦੇ ਅਸੀਂ ਡਿਸਕਸ ਕਰਾਂਗੇ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਅਗਰ ਇਸ ਵੀਡੀਓ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੈਲਿਊ ਐਡ ਕੀਤੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਜੁੜੇ ਰਹੋ cancer ਦੇ ਸੰਬੰਧੀ ਹੋਰ ਮਿੱਥਾਂ ਨੂੰ ਇੰਝ ਹੀ ਤੋੜਨ ਦੇ ਲਈ। ਧੰਨਵਾਦ।